ਅੰਮ੍ਰਿਤਸਰ ਦੀ ਥਾਣਾ ਸਦਰ ਦੀ ਪੁਲਿਸ ਨੂੰ ਵੱਡੀ ਕਾਮਯਾਬੀ ਮਿਲੀ ਹੈ। ਜੀ ਹਾਂ, ਤਿੰਨ ਨਜਾਇਜ਼ ਪਿਸਤੌਲਾਂ ਦੇ ਨਾਲ ਦੋ ਦੋਸ਼ੀਆਂ ਨੂੰ ਇੱਥੇ ਕਾਬੂ ਵੀ ਕੀਤਾ ਗਿਆ ਹੈ। ਤੁਹਾਨੂੰ ਦੱਸ ਦਈਏ ਕਿ ਪੁਲਿਸ ਅਧਿਕਾਰੀਆਂ ਨੇ ਦੱਸਿਆ ਹੈ ਕਿ ਇੱਕ ਦੋਸ਼ੀ ਨੂੰ ਕਾਬੂ ਕਰਕੇ ਉਸ ਕੋਲੋਂ ਇੱਕ ਪਿਸਟਲ ਤੇ ਪੰਜ ਜ਼ਿੰਦਾ ਰੌਂਦ ਬਰਾਮਦ ਕੀਤੇ ਗਏ ਨੇ। ਇਸ ਤੋਂ ਇਲਾਵਾ ਪੁਲਿਸ ਅਧਿਕਾਰੀਆਂ ਨੇ ਦੱਸਿਆ ਕਿ ਉੱਥੇ ਹੀ ਇੱਕ ਹੋਰ ਮਾਮਲੇ ਦੇ ਵਿੱਚ ਇੱਕ ਦੋਸ਼ੀ ਨੂੰ ਕਾਬੂ ਕਰ ਉਸ ਕੋਲੋਂ ਇੱਕ ਦੇਸੀ ਪਿਸਤੌਲ ਤੇ ਇੱਕ ਨੌ ਐਮ ਐਮ ਦਾ ਪਿਸਤੌਲ ਤੇ ਰੌਂਦ ਵੀ ਬਰਾਮਦ ਕੀਤਾ ਗਿਆ ਹੈ। ਪੁਲਿਸ ਅਧਿਕਾਰੀਆਂ ਨੇ ਕਿਹਾ ਕਿ ਰਾਜਵੀਰ ਉਰਫ ਨਿੱਕੂ ਦੇ ਪਹਿਲਾਂ ਵੀ ਇੱਕ ਜਿਹੜਾ ਮਾਮਲਾ ਹੈ ਉਸ ਤੇ ਦਰਜ ਸੀ ਤੇ ਪੁਲਿਸ ਅਧਿਕਾਰੀਆਂ ਵੱਲੋਂ ਇੱਥੇ ਦੋਸ਼ੀ ਨੂੰ ਗੋਲੀ ਚਲਾਉਣ ਦੇ ਮਾਮਲੇ ਦੇ ਵਿੱਚ ਤਿੰਨ ਸੌ ਸੱਤ ਦਾ ਮਾਮਲਾ ਵੀ ਦਰਜ ਕੀਤਾ ਗਿਆ ਹੈ। ਉਹਨਾਂ ਕਿਹਾ ਕਿ ਇਹਨਾਂ ਦੇ ਬਾਕੀ ਸਾਥੀਆਂ ਨੂੰ ਵੀ ਜਲਦ ਇੱਥੇ ਕਾਬੂ ਕੀਤਾ ਜਾਵੇਗਾ। ਇਸ ਤੋਂ ਇਲਾਵਾ ਉਹਨਾਂ ਨੇ ਮੀਡੀਆ ਦੇ ਨਾਲ ਕਿਹੜੀ ਜਾਣਕਾਰੀ ਸਾਂਝੀ ਕੀਤੀ, ਤੁਸੀਂ ਆਪ ਹੀ ਸੁਣੋ।
ਇਹ ਹੈਗੇ ਨੇ ਸਾਡੇ ਸਦਰ ਥਾਣੇ ਦੇ। ਇੱਕ ਚੁਤਾਲੀ ਨੰਬਰ ਐਫ ਆਈ ਆਰ ਹੈਗੀ ਹੈ ਤਿੰਨ ਸੌ ਛੱਤੀ ਚਾਰ ਸੌ ਸਤਾਈ ਦੀ ਤੇ ਆਰਮਜ਼ ਐਕਟ ਦੀ, ਤੇ ਇਹਦੇ ਵਿੱਚ ਬਾਅਦ 'ਚ ਜਿਹੜਾ ਸੀਗਾ ਵਾਧਾ ਜੁਰਮ ਜਿਹੜਾ ਤੇਰਾਂ ਤਰੀਕ ਨੂੰ ਕੀਤਾ ਗਿਆ ਸੀ ਤਿੰਨ ਸੌ ਸੱਤ ਦਾ। ਇਹਦੇ ਵਿੱਚ ਗੁਰਨਾਮ ਸਿੰਘ ਦੇ ਬੇਟੇ ਸੀਗੇ ਜਿਹਨਾਂ ਨੂੰ ਇੰਜਰਡ ਹੋਏ ਸੀਗੇ, ਔਰ ਇਹਦੇ ਵਿੱਚ ਦੋਸ਼ੀ ਅਜੇ ਕੁਮਾਰ ਨੂੰ ਜਿਹੜਾ ਹੈਗਾ ਗ੍ਰਿਫਤਾਰ ਕਰਕੇ ਇਹਦੇ ਕੋਲੋਂ ਇੱਕ ਮੋਟਰਸਾਈਕਲ ਰੰਗ ਕਾਲਾ ਤੇ ਇੱਕ ਪਿਸਟਲ ਤੇ ਨਾਲ ਜਿਹੜੇ ਹੈਗੇ ਆ ਤੀਹ ਰੌਂਦ ਜਿਹੜੇ ਹੈਗੇ ਆ ਉਹ ਬਰਾਮਦ ਕੀਤੇ ਗਏ ਹੈ। ਇਹ ਪੰਜ ਰੌਂਦ ਇਹਦੇ ਨਾਲ ਜਿਹੜੇ ਗ੍ਰਿਫਤਾਰ ਕੀਤੇ ਗਏ। ਸੈਕਿੰਡ ਜਿਹੜੀ ਹੈਗੀ ਆ, ਜਿਹੜਾ ਐਫ ਆਈ ਆਰ ਨੰਬਰ ਪੰਜਾਹ ਦਾ ਹੈਗਾ, ਇਹਦੇ ਵਿੱਚ ਆਰਮਜ਼ ਐਕਟ ਥੱਲੇ ਪਰਚਾ ਦਰਜ ਕੀਤਾ ਗਿਆ ਆ। ਇਹਦੇ ਵਿੱਚ ਰਾਜਵੀਰ ਸਿੰਘ ਜੇ ਇੱਕ ਛੋਟਾ ਰਾਜਵੀਰ ਸਿੰਘ ਉਰਫ ਕਾਲਾ ਨਿੱਕੂ ਭਈਆ ਜਿਹੜਾ ਹੈਗਾ ਆਪਣਾ ਪ੍ਰਕਾਸ਼ ਐਵਨਿਊ ਬਟਾਲਾ ਰੋਡ ਦਾ ਹੈਗਾ, ਇਹਦੇ ਕੋਲੋਂ ਦੋ ਜਿਹੜੇ ਹੈਗੇ ਨੇ ਪਿਸਟ ਜਿਹੜੇ ਵੈਪਨ ਰਿਕਵਰ ਕੀਤੇ ਗਏ ਨੇ। ਇੱਕ ਦੇਸੀ ਕੱਟਾ ਹੈਗਾ ਤੇ ਇੱਕ ਜਿਹੜਾ ਹੈਗਾ ਆਪਣਾ ਨੌ ਐਮ ਐਮ ਜਿਹੜਾ ਹੈਗਾ ਨੌ ਐਮ ਐਮ ਦਾ ਜਿਹੜਾ ਹੈਗਾ ਪਿਸਟਲ ਜਿਹੜਾ ਰਿਕਵਰ ਕੀਤਾ ਗਿਆ, ਔਰ ਇਹਦੇ ਨਾਲ ਇਹਦੇ ਕੋਲ ਰੌਂਦ ਜਿਹੜੇ ਹੈਗੇ ਆ ਬਰਾਮਦ ਕੀਤੇ ਗਏ ਨੇ। ਇਹਦੇ ਨਾਲ ਇਹ ਤੋਂ ਇਲਾਵਾ ਇਹਦੇ ਕੋਲ ਇੱਕ ਮੋਟਰਸਾਈਕਲ ਵੀ ਜਿਹੜਾ ਹੈਗਾ ਉਹ ਬਰਾਮਦ ਕੀਤਾ ਗਿਆ ਹੈ। ਸੋ ਇਸ ਤਰੀਕੇ ਦੇ ਨਾਲ ਟੋਟਲ ਅਸੀਂ ਤਿੰਨ ਵੈਪਨ ਜਿਹੜੇ ਟਰੇਸ ਕੀਤੇ ਨੇ, ਔਰ ਇਹਦੇ ਨਾਲ ਜਿਹੜਾ ਇੱਕ ਸੌ ਤਿੰਨ ਸੌ ਸੱਤ ਦੇ ਵਿੱਚ ਜਿਹੜਾ ਚੱਲਿਆ ਸੀਗਾ ਨਾਮਜ਼ਦ ਦੋਸ਼ੀ ਸੀਗਾ ਉਹਨੂੰ ਗ੍ਰਿਫਤਾਰ ਕੀਤਾ ਤੇ ਉਹਦੇ ਵਿੱਚ ਜਿਹੜਾ ਚੱਲਿਆ ਵੈਪਨ ਉਹ ਵੀ ਰਿਕਵਰ ਕੀਤਾ ਜੀ।
ਸਰ, ਇਹ ਕਿੱਥੇ ਕਿੱਥੇ ਵਾਰਦਾਤਾਂ ਕਰਦੇ ਰਹੇ ਸਰ?
ਦੇਖੋ, ਇਹਦੇ ਵਿੱਚ ਜਿਹੜਾ ਹੈਗਾ ਆਪਣਾ ਇਹਦੇ ਵਿੱਚ ਜਿਹੜਾ ਰਾਜਵੀਰ ਸਿੰਘ ਕਾ ਨਿੱਕੂ ਭਈਆ ਹੈਗਾ, ਇਹ 'ਤੇ ਪਹਿਲਾਂ ਵੀ ਜਿਹੜਾ ਤਿੰਨ ਸੌ ਉਨਾਸੀ ਚਾਰ ਸੌ ਗਿਆਰਾਂ ਦਾ ਜਿਹੜਾ ਹੈਗਾ ਉੱਨੀ ਦੇ ਵਿੱਚ ਪਰਚਾ ਦਰਜ ਹੈਗਾ, ਔਰ ਦੂਸਰਾ ਜਿਹੜਾ ਵਿਅਕਤੀ ਹੈਗਾ ਆ ਇਹ ਜਿਹੜੇ ਹੈਗੇ ਨੇ ਇਹ ਆਪਣੇ ਬਟਾਲਾ ਰੋਡ ਦੇ, ਇਹਦੇ 'ਤੇ ਕੋਈ ਪਰਚਾ ਨਹੀਂ ਹੈਗਾ।
ਤੇ ਟੋਟਲ ਕਿ ਮੇਨ ਕੰਮ ਲੁੱਟਾਂ ਦਾ ਹੀ ਸੀ ਸਰ?
ਨਹੀਂ, ਇਹਨਾਂ ਦਾ ਜਿਹੜਾ ਕਾਲੂ ਭਈਏ ਦਾ ਜਿਹੜਾ ਪਹਿਲਾਂ ਵੀ ਆਲਰੇਡੀ ਮੁਕੱਦਮਾ ਜਿਹੜਾ ਹੈਗਾ ਉਹ ਜਿਹੜਾ ਹੈਗਾ ਲੁੱਟਾਂ ਖੋਹਾਂ ਦਾ ਦਰਜ ਹੈ ਇਹਦੇ ਉੱਤੇ। ਬਾਕੀ ਜਿਹੜੀ ਇਹ ਜਿਹੜਾ ਦੂਸਰਾ ਚ ਚੁਤਾਲੀ ਨੰਬਰ ਐਫ ਆਈ ਆਰ ਹੈਗੀ ਆ, ਇਹਦੇ ਵਿੱਚ ਜਿਹੜਾ ਤਿੰਨ ਸੌ ਸੱਤ ਹੈ, ਇਹ ਉਹਦੇ ਗਲੀ ਦੇ ਵਿੱਚ ਜਾ ਕੇ ਇਹਨਾਂ ਨੇ ਗੋਲੀ ਚਲਾਈ ਸੀ ਤੂੰ ਤੂੰ ਮੈਂ ਮੈਂ ਕਰਕੇ ਕਿਸੇ 'ਤੇ, ਜਿਹਦੇ ਨਾਲ ਇਹਦਾ ਜਿਹੜਾ ਸੀਗਾ ਬਬਲੂ ਸੀਗਾ ਉਹਦੇ ਜਿਹੜੇ ਹੱਥ ਦੇ ਵਿੱਚ ਗੋਲੀ ਲੱਗੀ ਸੀਗੀ ਤੇ ਉਹ ਜਿਹੜਾ ਸੀਗਾ ਬਬਲੂ ਦੋਸ਼ੀ
ਨਹੀਂ, ਬਬਲੂ ਦੋਸ਼ੀ।
ਕਿੰਨਾ ਕੁ ਟੈਰਰ ਟੈਰਰ ਕ੍ਰੀਏਟ ਕੀਤਾ ਸੀ ਜੀ
ਸੀ,
ਬੋਬੀ ਬੋਬੀ
ਇਹਨਾਂ ਨੇ ਬਹੁਤ ਜ਼ਿਆਦਾ।
ਬੋਬੀ ਬੋਬੀ ਸੀਗਾ ਇੰਜਰਡ ਹੋਇਆ ਸੀ।
ਤੇ ਇਹਨਾਂ ਨੇ ਕਿੰਨੀ ਕੁ ਟੈਰਰ ਕ੍ਰੀਏਟ ਕੀਤਾ ਸੀ ਸਰ ਮੇਰੇ ਖਿਆਲ?
ਦੇਖੋ, ਜਦੋਂ ਕਿਸੇ ਵੀ ਥਾਂ ਦੇ ਉੱਤੇ ਜਿਹੜਾ ਹੈਗਾ ਕੋਈ ਗੋਲੀ ਚੱਲਦੀ ਹੈਗੀ ਤਾਂ ਕਿਸੇ ਬੰਦੇ ਨੂੰ ਇੰਜਰਡ ਹੋ ਜਾਂਦਾ ਤਾਂ ਥੋੜ੍ਹਾ ਇਲਾਕੇ ਦੇ ਵਿੱਚ ਤਾਂ ਸਨਸਨੀ ਹੁੰਦੀ ਹੈ, ਬਟ ਸਾਨੂੰ ਇਸ ਗੱਲ ਦੀ ਜਿਹੜੀ ਹੈਗੀ ਆ ਖੁਸ਼ੀ ਹੈਗੀ ਹੈ ਕਿ ਸਾਡੇ ਐਸਐਚਓ ਸਾਹਿਬ ਨੇ ਮਿਹਨਤ ਕਰਕੇ ਇਮੀਡੀਏਟਲੀ ਜਿਹੜੀ ਹੈਗੀ ਹੈ ਦੋਸ਼ੀਆਂ ਨੂੰ ਫੜ ਕੇ ਉਹਨਾਂ ਕੋਲ ਜਿਹੜੀ ਹੈਗੀ ਹੈ ਅਸਲੇ ਦੀ ਜਿਹੜੀ ਹੈ ਬਰਾਮਦਗੀ ਕਰ ਲਈ।
ਹੋਰ ਕੋਈ ਰਿਕਵਰੀ ਹੁੰਦੀ ਉਮੀਦ ਸਰ?
ਬਿਲਕੁਲ ਜੀ, ਇਹਦੇ ਵਿੱਚ ਜਿਹੜੇ ਹੋਰ ਬਾਕੀ ਦੋਸ਼ੀ ਜਿਹੜੇ ਰਹਿੰਦੇ ਹੈਗੇ ਆ ਦੋ ਤਿੰਨ, ਉਹ ਵੀ ਗ੍ਰਿਫਤਾਰ ਕਰਕੇ ਕੋਈ ਨਾ ਕੋਈ ਉਹਨਾਂ ਕੋਲ ਵੀ ਰਿਕਵਰੀ ਕੀਤੀ ਜਾਵੇਗੀ।
ਕੋਈ ਗੈਂਗ ਆ ਵੱਡਾ ਉਹਨਾਂ ਦਾ ਸਰ?
ਬਿਲਕੁਲ, ਇਹਨਾਂ ਦੇ ਜਿਹੜਾ ਹੈਗਾ ਕਾਲੂ ਭਈਆ ਜਿਹੜਾ ਹੈਗਾ ਉਹਦਾ ਨਾਲ ਹੈਗਾ, ਬਾਕੀ ਜਿਹੜੇ ਦੂਸਰੇ ਦੋਸ਼ੀ ਹੈਗੇ ਨਾ, ਇਹਨਾਂ ਦਾ ਆਪਣਾ ਚਾਰ ਪੰਜ ਜਾਣੇ ਦਾ ਗੈਂਗ ਹੈ, ਜਿਨ੍ਹਾਂ ਦੇ ਵਿੱਚੋਂ ਤਿੰਨ ਅਸੀਂ ਫੜ ਲਏ।
ਸਰ, ਵੈਪਨ ਲੈ ਕੇ ਕਿੱਥੋਂ ਆਏ ਨੇ ਜੀ ਇਹ?
ਜਿਹੜੇ ਵੈਪਨ ਪਿੱਛੋਂ ਯੂਪੀ ਤੋਂ ਇਹਨਾਂ ਦਾ ਜਿਹੜਾ ਹੈਗਾ ਬੈਕ ਟਰੈਕ ਜਿਹੜਾ ਅਸੀਂ ਫੋਲੋ ਕਰ ਰਹੇ ਹਾਂ, ਯੂਪੀ ਦੇ ਵਿੱਚੋਂ ਜਿਹੜਾ ਇਹ ਹੈਗਾ ਹੁਣ ਤੱਕ ਦੀ ਪੁੱਛਗਿੱਛ ਦੌਰਾਨ ਯੂਪੀ ਤੋਂ ਲੈ ਕੇ ਆਏ ਨੇ।
ਤਾਂ ਸਰ, ਜਿ- ਜਿਸ ਤਰ੍ਹਾਂ ਤੁਹਾਡੇ ਵੱਲ ਦੱਸਿਆ ਜਾ ਰਿਹਾ ਲੜਾਈ ਝਗੜਾ ਇਹਨਾਂ ਦਾ, ਤੇ ਉਸੇ ਕਾਰਨ ਨੂੰ ਲੈ ਕੇ ਆਏ ਨੇ ਇਹ?
ਬਿਲਕੁਲ, ਇਹ ਜਿਹੜਾ ਰਾਜੂ ਸੀਗਾ ਇਹਨੇ ਇਹਨਾਂ ਨੂੰ ਵੈਪਨ ਪ੍ਰੋਵਾਈਡ ਕੀਤਾ ਸੀਗਾ ਜਦੋਂ ਇਹਨਾਂ ਦੀ ਲੜਾਈ ਹੋਈ ਆ, ਤੇ ਉਹ ਸੀ ਉਹੀ ਵੈਪਨ ਜਿਹੜਾ ਚਲਾਇਆ ਸੀ ਜਿਹਦਾ ਇਹਨਾਂ ਦੇ ਜਿਹੜੀ ਗੋਲੀ ਜਿਹੜੀ ਸੀ ਇੱਕ ਹੱਥ ਵਿੱਚ ਲੱਗੀ।
ਤੇ ਵੇਚਣ ਵੂਚਣ ਦਾ ਕੰਮ ਵੀ ਕਰਦੇ ਕਿ
ਇਹ ਕਾਲੂ ਭਈਆ ਦੀ ਜਿਹੜੀ ਪਿਛਲੀ ਪਾਸੇ ਜਿਹੜੀ ਹੈਗੀ ਇਨਫੋਰਮੇਸ਼ਨ, ਇਹ ਵੀ ਸਾਨੂੰ ਪਤਾ ਲੱਗਾ ਕਿ ਜਿਹੜਾ ਵੈਪਨ ਸੀਗਾ ਲਿਆ ਕੇ ਇੱਥੇ ਸੇਲ ਵੀ ਕਰਦਾ ਸੀ।
ਸਾਹਮਣੇ ਵੇਖ ਕੇ
ਠੀਕ ਹੈ।
ਅੰਮ੍ਰਿਤਸਰ ਤੋਂ ਸੁਨੀਲ ਖੋਸਲਾ ਦੀ ਰਿਪੋਰਟ।